ਗੁਰਦਾਸਪੁਰ ਦੇ ਜੋਨ ਤੇਜਾ ਸਿੰਘ ਸੁਤੰਤਰ ਦਾ ਵੱਲੋਂ ਦੱਸਦੇ ਕਿ ਕਲੱਬ ਦੋਰਾਂਗਲਾ ਦੇ ਇੱਕ ਪੈਲਸ ਦੇ ਵਿਖੇ ਮੀਟਿੰਗ ਕਰਕੇ ਸਤਾਰਾਂ ਮਾਰਚ ਨੂੰ ਡੀਸੀ ਦਫ਼ਤਰ ਮੂਹਰੇ ਲਗਾਏ ਜਾਣ ਵਾਲੇ ਪੱਕੇ ਮੋਰਚੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਪਿਛਲੇ ਦਿਨੀ ਪਿੰਡ ਨੰਗਲ ਝੌਰ ਦੇ ਵਿਖੇ ਕਿਸਾਨਾਂ ਅਤੇ ਪੁਲਿਸ ਪ੍ਰਸ਼ਾਸਨ ਦਰਮਿਆਨ ਝੜਪ ਤੋਂ ਬਾਅਦ ਕਿਸਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਦੇ ਰੋਸ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ ਪੱਕੇ ਮੋਰਚੇ ਗੱਡੇ ਜਾ ਰਹੇ ਨੇ।
ਮੈਂ ਜ਼ਿਲ੍ਹਾ ਆਗੂ ਤੇ ਜ਼ੋਨ ਪ੍ਰਧਾਨ ਸੁਖਵਿੰਦਰ ਸਿੰਘ ਅਲਰ ਪਿੰਡੀ ਜ਼ੋਨ ਤੇ ਸੁਤੰਤਰ। ਅੱਜ ਅਸੀਂ ਦਰਾਂਗਲਾ ਪ੍ਰਤਾਪ ਪੈਲਸ ਵਿੱਚ, ਬਾਬਾ ਕਰਨੈਲ ਸਿੰਘ ਦੇ ਪੈਲਸ ਵਿੱਚ ਮੀਟਿੰਗ ਲਾਈ ਏ। ਇੱਥੇ ਵੱਡਾ ਇਕੱਠ ਹੋਇਆ ਬੀਬੀਆਂ ਭੈਣਾਂ ਮਾਤਾਵਾਂ ਦਾ ਤੇ ਆਗੂਆਂ, ਨੌਜਵਾਨਾਂ, ਬਜ਼ੁਰਗਾਂ ਦਾ, ਤੇ ਖੁੱਲ੍ਹ ਕੇ ਜਿਹੜੀਆਂ ਵਿਚਾਰਾਂ ਹੋਈਆਂ ਨੇ। ਜੋ ਭਾਰਤ ਮਾਲਾ ਜਿਹੜੀ ਰੋਡ ਨਿਕਲਣ ਡਿਆ ਆ, ਉੱਥੇ ਸਾਡੇ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਪ੍ਰਸ਼ਾਸਨ ਵੱਲੋਂ, ਖਾਸ ਕਰਕੇ ਡੀਐਸਪੀ ਹਰਕ੍ਰਿਸ਼ਨ ਵੱਲੋਂ। ਤੇ ਉਹ ਪਿੰਡ ਨੰਗਲ ਝੌਰ ਤੇ ਭਰਥ, ਉਹ ਪਿੰਡਾਂ 'ਚ ਜ਼ਮੀਨ ਸੀ ਜਿੱਥੇ ਮਤਲਬ ਪ੍ਰਸ਼ਾਸਨ ਨੇ ਬੜੀ ਧੱਕੇਸ਼ਾਹੀ ਕੀਤੀ ਹੈ। ਉਹਦੇ ਵਾਸਤੇ ਜੋ ਸੂਬੇ ਵੱਲੋਂ ਹੁਕਮ ਸੀ ਭਈ ਸਤਾਰਾਂ ਤਰੀਕ ਦੇ ਉੱਤੇ ਜਿਹੜਾ ਆ ਉਹ ਧਰਨਾ ਲੱਗਣਾ ਗੁਰਦਾਸਪੁਰ ਡੀਸੀ ਦਫ਼ਤਰ, ਉਹਦੇ ਵਾਸਤੇ ਵਿਚਾਰ ਵਟਾਂਦਰਾ ਹੋਇਆ। ਸੋ ਸਾਰਿਆਂ ਨੇ ਬੜੇ ਵਧੀਆ ਸੁਝਾਅ ਦਿੱਤੇ ਨੇ, ਬੀਬੀਆਂ ਭੈਣਾਂ ਮਾਤਾਵਾਂ ਨੇ ਵੀ ਤੇ ਸਾਡੇ ਆਗੂਆਂ ਨੇ ਵੀ। ਤੇ ਕੱਲ੍ਹ ਟਰੈਕਟਰ ਟਰਾਲੀਆਂ ਜਾਵਾਂਗੇ ਤੇ ਗੁਰਦਾਸਪੁਰ ਵਿੱਚ ਧਰਨਾ ਲਾਵਾਂਗੇ। ਜਿੰਨਾ ਚਿਰ ਸਾਡੇ ਉਹ ਕਿਸਾਨ ਜਿਹੜੇ ਫੱਟੜ ਹੋਏ ਨੇ ਸੱਤ ਜਣੇ, ਉਹਨਾਂ ਨੂੰ ਮੁਆਵਜ਼ਾ ਸਰਕਾਰ ਨਹੀਂ ਦਿੰਦੀ ਜਾਂ ਉਹਨਾਂ ਦੇ ਖਾਤੇ 'ਚ ਪੈਸੇ ਨਹੀਂ ਪਾਉਂਦੀ, ਉਹਨਾਂ ਤੱਕ ਜਿਹੜਾ ਆ ਉੱਥੇ ਚੜ੍ਹਦੀ ਕਲਾ ਵਿੱਚ ਸੰਘਰਸ਼ ਚੱਲਦਾ ਰਹੇਗਾ। ਤੇ ਜਦੋਂ ਸਾਡੇ ਉਹ ਮਸਲੇ ਸਾਰੇ ਹੱਲ ਹੋਣਗੇ ਤੇ ਉਦੋਂ ਹੀ ਉੱਥੋਂ ਅਸੀਂ ਉੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਪਹੁੰਚੇ ਹਾਂ ਜੀ ਅ, ਤੇਜਾ ਸਿੰਘ ਸੁਤੰਤਰ ਜ਼ੋਨ ਵਿੱਚ, ਜਿੱਥੇ ਵੀਰਾਂ ਤੇ ਭੈਣਾਂ ਦੀ ਜੋ ਧਰਨਾ ਹੈ, ਜੋ ਕਿ ਗਿਆਰਾਂ ਤਰੀਕ ਨੂੰ ਸਾਡੇ ਕਿਸਾਨਾਂ ਤੇ ਭਰਥ ਤੇ ਅ, ਨੰਗਲ ਝੌਰ ਵਿੱਚ ਅਤਿਆਚਾਰ ਕੀਤਾ ਗਿਆ, ਸਾਡੀ ਫਸਲ ਜੋ ਇਦਾਂ ਹੀ ਵਾਹੀ ਗਈ ਹੈ, ਉਹਦੇ ਵਿਰੁੱਧ ਵਿੱਚ ਜੋ ਉੱਥੇ ਪ੍ਰਸ਼ਾਸਨ ਨੇ ਸਾਡੇ ਨਾਲ ਕਾਰਵਾਈ ਕੀਤੀ ਹੈ, ਉਹਦੇ ਵਿਰੁੱਧ ਵਿੱਚ ਜੋ ਆਹ ਧਰਨਾ ਲੱਗਣਾ ਹੈ, ਉਸ ਦੇ ਵਿੱਚ ਇੱਥੇ ਮੀਟਿੰਗ ਲਗਾਈ ਗਈ ਹੈ, ਜਿਸ ਵਿੱਚ ਵੀਰਾਂ ਨੇ ਤੇ ਭੈਣਾਂ ਨੇ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਕਿਹਾ। ਇਹਨਾਂ ਨੇ ਇਹ ਕਿਹਾ ਕਿ ਜੋ ਸੂਬਾ ਕ- ਕਮੇਟੀ ਦਾ ਹੁਕਮ ਹੈ ਕਿ ਜਿੰਨੀ ਦੇਰ ਸਾਡੇ ਅਹ, ਜ਼ਖਮੀ ਹੋਏ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ, ਫਸਲ ਦਾ ਜੋ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਉਹਨਾਂ ਨੂੰ ਜਿਹੜਾ ਨੇ ਪ੍ਰਸ਼ਾਸਨ ਨੇ ਉਹਨਾਂ ਤੇ ਧੱਕੇਸ਼ਾਹੀ ਕੀਤੀ, ਲਾਠੀ ਚਾਰਜ ਕੀਤਾ, ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਅਸੀਂ ਧਰਨੇ ਤੋਂ ਨਹੀਂ ਉੱਠਾਂਗੇ। ਜਿੰਨੀ ਦੇਰ ਉੱਥੇ ਬੈਠਾ ਬਹਿਣਾ ਪਏਗਾ ਅਸੀਂ ਬਵਾਂਗੇ, ਪੂਰੀ ਸ਼ਮੂਲੀਅਤ ਕਰਾਂਗੇ ਤੇ ਵੱਧ ਤੋਂ ਵੱਧ।